ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ, ਧਰਮ ਰੱਖਿਅਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਦੇ 350ਵੀਂ ਵਰ੍ਹੇਗੰਢ ਅਕੀਦਤ ਸ਼ਰਧਾ ਦੇ ਨਾਲ ਸਮੁੱਚਾ ਸੰਸਾਰ ਮਨਾ ਰਿਹਾ। ਸਿੱਖ ਜਗਤ ਬੜੀ ਸ਼ਰਧਾ ਭਾਵਨਾ ਨਾਲ ਗੁਰੂ ਸਾਹਿਬ ਜੀ ਨੂੰ ਆਪਣੀਆਂ ਭਾਵਨਾਵਾਂ, ਅਕੀਦਤ ਭੇਟ ਕਰ ਰਿਹਾ। ਕੱਲ 29 ਤਰੀਕ ਸੱਚੇ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਸੀਸ ਦੇ ਸੰਸਕਾਰ ਦਾ ਦਿਹਾੜਾ ਹੈ। ਭਾਈ ਸਾਹਿਬ ਭਾਈ ਜੈਤਾ ਜੀ ਸਤਿਗੁਰਾਂ ਦੇ ਸੀਸ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਦੇ ਆ। ਹਜ਼ੂਰ ਕਲਗੀਧਰ ਪਾਤਸ਼ਾਹ ਜੀ ਪਹਿਲਾਂ ਹੀ ਦੀਵਾਨ ਸਜਾ ਕੇ ਉਡੀਕ ਰਹੇ ਨੇ। ਸੱਚੇ ਪਾਤਸ਼ਾਹ ਜੀ ਦਾ ਧੜ ਤੋਂ ਬਿਨਾਂ ਸੀਸ ਸਤਿਗੁਰਾਂ ਦੇ ਕੋਲ ਜਾਂਦਾ। ਮਹਾਰਾਜ ਅਦਬ ਸਹਿਤ ਸਨਮਾਨ ਕਰਦੇ ਆ ਤੇ ਭਾਈ ਸਾਹਿਬ ਭਾਈ ਜੈਤਾ ਜੀ ਨੂੰ ਗਲ ਨਾਲ ਲਾ ਕੇ ਰੰਗਰੇਟਾ ਗੁਰੂ ਕਾ ਬੇਟਾ ਹੋਣ ਦਾ ਰੁਤਬਾ ਬਖਸ਼ਦੇ ਆ। ਸਮੁੱਚੀ ਸੰਗਤ ਬੜੇ ਵੈਰਾਗ ਤੇ ਪ੍ਰੇਮ ਵਿੱਚ ਬਾਣੀ ਦਾ ਗਾਇਨ ਕਰਦੀ ਹੋਈ ਬਿਬਾਨਗੜ੍ਹ ਸਾਹਿਬ ਤੋਂ ਬਿਬਾਨ ਸਜਾ ਕੇ ਜਿੱਥੇ ਅੱਜ ਸੀਸਗੰਜ ਸਾਹਿਬ ਹੈ, ਸੰਸਕਾਰ ਵਾਲੀ ਜਗ੍ਹਾ, ਉੱਥੋਂ ਤੱਕ ਪਹੁੰਚਦੀ ਹੈ। ਸੋ ਉਹਨਾਂ ਅਹਿਸਾਸਾਂ ਨੂੰ ਜਿਊਣ ਵਾਸਤੇ, ਉਹਨਾਂ ਪਲਾਂ ਨੂੰ, ਉਹ ਘੜੀਆਂ ਨੂੰ ਉਸੇ ਹੀ ਰੰਗ ਵਿੱਚ ਮਹਿਸੂਸ ਕਰਨ ਵਾਸਤੇ ਕੱਲ ਸਮੁੱਚਾ ਪੰਥ ਬਿਬਾਨਗੜ੍ਹ ਸਾਹਿਬ ਤੋਂ ਸੀਸ ਯਾਤਰਾ ਨਗਰ ਕੀਰਤਨ, ਜੋ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਬੜੇ ਪ੍ਰੇਮ ਤੇ ਵੈਰਾਗ ਦੀ ਭੇਟਾ ਹੈ, ਉਹ ਸੀਸਗੰਜ ਸਾਹਿਬ ਤੱਕ ਰਵਾਨਾ ਹੋਏਗਾ ਸਵੇਰੇ 9 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ। ਨਿਮਰਤਾ ਸਹਿਤ ਸਾਰੇ ਪੰਥ ਨੂੰ ਬੇਨਤੀ, ਆਓ ਸੱਚੇ ਪਾਤਸ਼ਾਹ ਹਜ਼ੂਰ ਦੀ ਇਸ ਮਹਾਨ ਸ਼ਹਾਦਤ ਨੂੰ ਨਮਸਕਾਰ ਕਰੀਏ। ਜਿੱਥੇ ਜਿੱਥੇ ਵੀ ਬੈਠੇ ਹੋ, ਸੁਰਤਾਂ ਕਰਕੇ ਜੁੜੇ ਹੋ, ਸਰੀਰਾਂ ਕਰਕੇ ਜਿਹੜੇ ਹਾਜ਼ਰੀ ਭਰ ਸਕਦੇ, ਜ਼ਿੰਦਗੀ ਦਾ ਬੜਾ ਅਮੋਲਕ ਸਮਾਂ ਹੈ, ਜ਼ਰੂਰ ਹਾਜ਼ਰ ਹੋਇਓ। ਸਤਿਗੁਰਾਂ ਦੀ ਮਹਾਨ ਕੁਰਬਾਨੀ ਜਿਹੜੀ ਸਾਰੀ ਮਨੁੱਖਤਾ ਨੂੰ, ਸਾਰੇ ਵਿਸ਼ਵ ਨੂੰ ਹੱਕਾਂ ਦੀ, ਇਨਸਾਨੀਅਤ ਦੀ, ਜ਼ਿੰਦਗੀ ਨੂੰ ਨਿਰਭੈਤਾ ਨਾਲ ਜਿਊਣ ਦੀ ਸੁੰਦਰ ਪ੍ਰੇਰਨਾ ਬਖਸ਼ਦੀ ਹੈ, ਉਸ ਪ੍ਰੇਰਨਾ ਨੂੰ ਘਰ ਘਰ ਤੱਕ ਪਹੁੰਚਾ ਸਕੀਏ, ਆਪ ਮਾਣ ਸਕੀਏ। ਤੋ ਕੱਲ ਦੇ ਇਸ ਸੀਸ ਮਾਰਗ ਨਗਰ ਕੀਰਤਨ ਦੇ ਉੱਤੇ ਜ਼ਰੂਰ ਆਓ, ਸਾਰੇ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ, ਧਰਮ ਰੱਖਿਅਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਦੇ 350ਵੀਂ ਵਰ੍ਹੇਗੰਢ ਅਕੀਦਤ ਸ਼ਰਧਾ ਦੇ ਨਾਲ ਸਮੁੱਚਾ ਸੰਸਾਰ ਮਨਾ ਰਿਹਾ। ਸਿੱਖ ਜਗਤ ਬੜੀ ਸ਼ਰਧਾ ਭਾਵਨਾ ਨਾਲ ਗੁਰੂ ਸਾਹਿਬ ਜੀ ਨੂੰ ਆਪਣੀਆਂ ਭਾਵਨਾਵਾਂ, ਅਕੀਦਤ ਭੇਟ ਕਰ ਰਿਹਾ। ਕੱਲ 29 ਤਰੀਕ ਸੱਚੇ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਸੀਸ ਦੇ ਸੰਸਕਾਰ ਦਾ ਦਿਹਾੜਾ ਹੈ।
ਭਾਈ ਸਾਹਿਬ ਭਾਈ ਜੈਤਾ ਜੀ ਸਤਿਗੁਰਾਂ ਦੇ ਸੀਸ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਦੇ ਆ। ਹਜ਼ੂਰ ਕਲਗੀਧਰ ਪਾਤਸ਼ਾਹ ਜੀ ਪਹਿਲਾਂ ਹੀ ਦੀਵਾਨ ਸਜਾ ਕੇ ਉਡੀਕ ਰਹੇ ਨੇ। ਸੱਚੇ ਪਾਤਸ਼ਾਹ ਜੀ ਦਾ ਧੜ ਤੋਂ ਬਿਨਾਂ ਸੀਸ ਸਤਿਗੁਰਾਂ ਦੇ ਕੋਲ ਜਾਂਦਾ। ਮਹਾਰਾਜ ਅਦਬ ਸਹਿਤ ਸਨਮਾਨ ਕਰਦੇ ਆ ਤੇ ਭਾਈ ਸਾਹਿਬ ਭਾਈ ਜੈਤਾ ਜੀ ਨੂੰ ਗਲ ਨਾਲ ਲਾ ਕੇ ਰੰਗਰੇਟਾ ਗੁਰੂ ਕਾ ਬੇਟਾ ਹੋਣ ਦਾ ਰੁਤਬਾ ਬਖਸ਼ਦੇ ਆ। ਸਮੁੱਚੀ ਸੰਗਤ ਬੜੇ ਵੈਰਾਗ ਤੇ ਪ੍ਰੇਮ ਵਿੱਚ ਬਾਣੀ ਦਾ ਗਾਇਨ ਕਰਦੀ ਹੋਈ ਬਿਬਾਨਗੜ੍ਹ ਸਾਹਿਬ ਤੋਂ ਬਿਬਾਨ ਸਜਾ ਕੇ ਜਿੱਥੇ ਅੱਜ ਸੀਸਗੰਜ ਸਾਹਿਬ ਹੈ, ਸੰਸਕਾਰ ਵਾਲੀ ਜਗ੍ਹਾ, ਉੱਥੋਂ ਤੱਕ ਪਹੁੰਚਦੀ ਹੈ। ਸੋ ਉਹਨਾਂ ਅਹਿਸਾਸਾਂ ਨੂੰ ਜਿਊਣ ਵਾਸਤੇ, ਉਹਨਾਂ ਪਲਾਂ ਨੂੰ, ਉਹ ਘੜੀਆਂ ਨੂੰ ਉਸੇ ਰੰਗ ਵਿੱਚ ਮਹਿਸੂਸ ਕਰਨ ਵਾਸਤੇ ਕੱਲ੍ਹ ਸਮੁੱਚਾ ਪੰਥ ਬਿਬਾਨਗੜ੍ਹ ਸਾਹਿਬ ਤੋਂ ਸੀਸ ਯਾਤਰਾ ਨਗਰ ਕੀਰਤਨ, ਜੋ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਬੜੇ ਪ੍ਰੇਮ ਤੇ ਵੈਰਾਗ ਦੀ ਭੇਟਾ ਹੈ, ਉਹ ਸੀਸਗੰਜ ਸਾਹਿਬ ਤੱਕ ਰਵਾਨਾ ਹੋਏਗਾ ਸਵੇਰੇ 9 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ। ਨਿਮਰਤਾ ਸਹਿਤ ਸਾਰੇ ਪੰਥ ਨੂੰ ਬੇਨਤੀ, ਆਓ ਸੱਚੇ ਪਾਤਸ਼ਾਹ ਹਜ਼ੂਰ ਦੀ ਇਸ ਮਹਾਨ ਸ਼ਹਾਦਤ ਨੂੰ ਨਮਸਕਾਰ ਕਰੀਏ। ਜਿੱਥੇ ਜਿੱਥੇ ਵੀ ਬੈਠੇ ਹੋ, ਸੁਰਤਾਂ ਕਰਕੇ ਜੁੜੇ ਹੋ, ਸਰੀਰਾਂ ਕਰਕੇ ਜਿਹੜੇ ਹਾਜ਼ਰੀ ਭਰ ਸਕਦੇ, ਜ਼ਿੰਦਗੀ ਦਾ ਬੜਾ ਅਮੋਲਕ ਸਮਾਂ ਹੈ, ਜ਼ਰੂਰ ਹਾਜ਼ਰ ਹੋਇਓ। ਸਤਿਗੁਰਾਂ ਦੀ ਮਹਾਨ ਕੁਰਬਾਨੀ ਜਿਹੜੀ ਸਾਰੀ ਮਨੁੱਖਤਾ ਨੂੰ, ਸਾਰੇ ਵਿਸ਼ਵ ਨੂੰ ਹੱਕਾਂ ਦੀ, ਇਨਸਾਨੀਅਤ ਦੀ, ਜ਼ਿੰਦਗੀ ਨੂੰ ਨਿਰਭੈਤਾ ਨਾਲ ਜਿਊਣ ਦੀ ਸੁੰਦਰ ਪ੍ਰੇਰਨਾ ਬਖਸ਼ਦੀ ਹੈ, ਉਸ ਪ੍ਰੇਰਨਾ ਨੂੰ ਘਰ ਘਰ ਤੱਕ ਪਹੁੰਚਾ ਸਕੀਏ, ਆਪ ਮਾਣ ਸਕੀਏ। ਤੋ ਕੱਲ੍ਹ ਦੇ ਇਸ ਸੀਸ ਮਾਰਗ ਨਗਰ ਕੀਰਤਨ ਦੇ ਉੱਤੇ ਜ਼ਰੂਰ ਆਓ, ਸਾਰੇ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।